ਸਰ ਮਨੀਸ਼ ਸਿੰਗਲਾ ਜੀ। ਹਾਂਜੀ ਸਰ। ਸਰ, ਮੈਂ ਫੋਨ ਤੇ ਗੱਲ ਕਰ ਰਿਹਾ ਸੀਗਾ, ਇੱਕ ਦੋ ਬੰਦੇ ਆ ਗਏ, ਕਹਿੰਦੇ ਕੱਢ ਕੋ ਕੀ ਹੈ, ਤੇ ਮੈਂ ਕਿਹਾ ਕਿਤੇ ਮਜ਼ਾਕ ਕਰ ਰਹੇ ਆ, ਕਿ ਕੱਢ ਦੇ ਕੋਲ ਚੈਨੀ ਫੜਾ ਦੇ, ਮੋਬਾਈਲ ਫੜਾ ਦੇ। ਮੋਬਾਈਲ ਮੈਂ ਦਿੱਤਾ ਨੀ ਉਹਨਾਂ ਨੂੰ, ਮੈਂ ਇੱਕਦਮ ਸਾਈਡ ਤੇ ਫੜ ਕੇ ਜੇਬ 'ਚ ਪਾ ਲਿਆ। ਤੇ ਦੁਕਾਨ ਤੇ ਮੇਰੇ ਕੋਲ ਪੰਜ ਮੁੰਡੇ ਕੰਮ ਕਰਦੇ ਆ, ਮੁੰਡੇ ਫੜਨ ਲੱਗੇ, ਮੁੰਡਿਆਂ ਨੇ ਗੋਲੀ ਚਲਾਤੀ ਉਹਨਾਂ ਨੇ ਬਾਹਰ, ਗੋਲੀ ਚਲਾਤੀ ਨੀਚੇ ਨੂੰ, ਸ਼ੀਸ਼ਾ ਟੁੱਟ ਗਿਆ ਦੁਕਾਨ ਦਾ ਮੇਰਾ। ਤੇ ਮੈਨੂੰ ਪਹਿਲਾਂ ਆ ਕੇ ਵੀ ਕਿਤੇ ਨਕਲੀ ਗੋਲੀ ਚਲਾ ਰਹੇ ਆ, ਉਹ ਡਰਾ ਰਹੇ ਕਿਤੇ ਮੈਨੂੰ ਉਹ। ਮੇਰੇ ਨਾਲ ਕਾਫੀ ਨਾ ਹੱਥਾਪਾਈ ਕੀਤੀ ਕੋਸ਼ਿਸ਼ ਕੀਤੀ ਹੈ, ਆ ਮੇਰੇ ਉਰੇ ਮਾਰਿਆ, ਹੱਥਾਪਾਈ ਕਾਫੀ ਹੋਈ ਹੈ। ਕੱਢ ਦੇ ਕੋ ਕੀ ਹੈ, ਮੋਬਾਈਲ ਦੇ, ਚੈਨੀ ਦੇ, ਆਪਣੀ ਪੈਸੇ ਦੇ, ਕੁਛ ਕੱਢ ਜੋ ਵੀ ਸਭ ਕੱਢ ਦੇ ਆਪਾਂ ਜੋ ਹੋਏਗਾ। ਕਾਫੀ ਟਾਈਮ ਲਾਤਾ ਉਹਨਾਂ ਨੇ, ਐਸੀ ਗੱਲ ਨਹੀਂ ਕਿ ਜ਼ੋਰ ਪੂਰਾ ਮਾਰਿਆ ਉਹਨਾਂ ਨੇ, ਪਰ ਮੈਂ ਦਿੱਤਾ ਦਿੱਤਾ ਲੈ ਕੇ ਕੁਛ ਨਹੀਂ ਗਏ, ਪਿੱਛੋਂ ਹੋ ਗਏ ਜੀ। ਉਹ ਦੋ ਜਣੇ ਬਾਹਰ ਖੜੇ ਸੀਗੇ, ਦੋ ਅੰਦਰ ਆ ਗਏ ਪਿਸਟਲ ਲੈ ਕੇ। ਪਿਸਟਲ ਐਵੇਂ ਸੀ ਉਹਨਾਂ ਨੇ, ਮੈਨੂੰ ਲੱਗਿਆ ਵੀ ਕਿ ਨਕਲੀ ਪਿਸਟਲ ਹੈ, ਜਦ ਫਾਇਰਿੰਗ ਕੀਤੀ ਫਿਰ ਪਤਾ ਲੱਗਾ ਅਸਲੀ ਹੈ। ਸਰ ਇੱਧਰੋਂ ਆਏ ਸੀ ਆਪਣਾ ਮਲੇਰਕੋਟਲਾ ਬਣੀ, ਮਲੇਰਕੋਟਲਾ ਨਹੀਂ ਗਏ ਆ ਉਹ। 8:35 ਮਿੰਟ ਦੀ। ਹਾਂਜੀ ਸਰ, ਕਰਤਾ ਪੁਲਿਸ ਆ ਗਈ ਸੀ ਜੀ। ਅੱਜ ਤੱਕ ਸਰ ਕਦੇ ਸੋਚਿਆ ਨਹੀਂ ਕਿ ਐਸਾ ਕੰਮ ਸੋਚਿਆ ਕਿ ਜ਼ਿੰਦਗੀ ਪਹਿਲੀ ਵਾਰ ਹੋਇਆ ਕੰਮ। ਲਾਈਫ ਟਾਈਮ ਜਿਹਦੀ ਉਮਰ 42 ਸਾਲ ਦੇ ਕਦੀ ਕੰਮ ਨਹੀਂ ਹੋਇਆ, ਜਾਂ ਪਹਿਲੀ ਵਾਰ ਕੰਮ ਹੋਇਆ। ਨਹੀਂ ਸਰ, ਲੈ ਕੇ ਕੁਛ ਨਹੀਂ ਗਏ। ਨਹੀਂ ਲਿਆ ਨੂੰ ਪੂਰਾ ਜ਼ੋਰ ਪੂਰਾ ਮਾਰਿਆ ਉਹਨਾਂ ਨੇ ਮੇਰੇ, ਪੂਰਾ ਮਾਰਿਆ ਵੀ, ਇਹ ਚੈਨੀ ਲਾਹ ਕਹਿੰਦੇ ਆਪਣੀ, ਆਹ ਰਿੰਗ ਕੱਢ ਦੇ, ਮੋਬਾਈਲ ਦੇ, ਕੈਸ਼ ਦੇ, ਜ਼ੋਰ ਪੂਰਾ ਮਾਰਿਆ ਹੈ। ਹਾਂ ਸਰ, ਕੈਮਰੇ ਲੱਗੇ ਪਏ ਆ ਸਰ, ਆਇਆ ਜੀ ਕੈਮਰੇ, ਮੂੰਹ ਲਪੇਟੇ ਸਰ, ਉਹਨਾਂ ਦੇ ਮੂੰਹ ਲਪੇਟੇ ਹੋਏ ਸਾਰੇ।
ਅੰਦਾਜ਼ਾ ਹੈ ਵੀ ਕਿੰਨੀ ਕੁ ਉਮਰ ਦੇ ਹੋਣਗੇ?
ਸਰ, ਉਮਰ ਲਾ ਲਓ ਤੁਸੀਂ, ਉਹਨਾਂ ਦੀ ਉਮਰ ਹੋ ਗਈ 30-35 ਸਾਲ ਦੀ ਉਮਰ ਹੋ ਗਈ ਆਈਡੀਆ।
ਕਦੇ ਕੋਈ ਇਦਾਂ ਦੀ ਕੋਈ ਧਮਕੀ ਮਿਲੀ ਹੈ ਪਹਿਲਾਂ?
ਨਹੀਂ, ਕਦੀ ਵੀ ਨਹੀਂ ਹੋਈ ਅੱਜ ਤੱਕ, ਕਦੀ ਵੀ ਨਹੀਂ। ਲਾਈਫ ਟਾਈਮ ਪਹਿਲੀ ਵਾਰ ਕੰਮ ਹੋਇਆ ਮੇਰਾ ਜੀ। ਮੈਂ ਕਿਹਾ ਮਜ਼ਾਕ ਕਰ ਰਿਹਾ ਕੋਈ ਬੰਦਾ, ਡਰਾ ਰਿਹਾ ਬੰਦਾ ਕੋਈ, ਮੈਂ ਕਿਹਾ ਨਾ ਲੱਗਿਆ। ਤੇ ਜਦ ਫਾਇਰਿੰਗ ਕਰਤੀ ਫਿਰ ਮੈਂ ਡਰ ਗਿਆ, ਮੈਂ ਕਿਹਾ ਲੈ ਵੀ ਫਾਇਰਿੰਗ ਕਰਤੀ, ਕੋਈ ਚਲਾਉਣਗੇ।
ਇੱਕ ਫਾਇਰ
ਮੈਂ ਇੱਕ ਮੈਨੂੰ ਕਹਿੰਦਾ ਦੂਆ ਫਾਇਰ ਕਰਨ ਲੱਗਿਆ, ਕੱਢ ਕੱਢ ਐ ਕਰੀ ਗਏ, ਹਲਾਈ ਗਏ ਬੰਦੂਕ ਨੂੰ। ਮੈਂ ਦਿੱਤਾ ਕੁਛ ਉਹਨਾਂ ਨੂੰ। ਮੁੰਡੇ ਡਰ ਕੇ, ਡਰ ਕੇ ਉੱਪਰ ਭੱਜ ਗਏ ਮੇਰਾ। ਬਾਅਦ ਚੋਂ ਮੁੰਡੇ ਆਏ ਮਗਰ ਭੱਜੇ, ਭੱਜ ਗਏ ਸੀ ਉਹ।
ਕਿੰਨੇ ਜਣੇ ਸੀ ਜਦੋਂ ਤੁਸੀਂ ਉਹ ਆਏ ਦੁਕਾਨ ਦੇ ਵਿੱਚ?
ਅਸੀਂ ਛੇ ਬੰਦੇ ਸੀ, ਪੰਜ ਮੇਰੇ ਕੋਲ ਸਟਾਫ ਨੇ, ਮੈਂ ਇਕੱਲਾ। ਫਾਇਰਿੰਗ ਕਰਤੀ, ਪੰਜੇ ਮੁੰਡੇ ਉੱਪਰ ਭੱਜ ਗਏ, ਮੈਂ ਇਕੱਲਾ ਰਹਿ ਗਿਆ ਸੀਗਾ।
ਫਾਇਰਿੰਗ ਇਨਸੀਡੈਂਟ।
ਇਹ ਸਾਡੇ ਕੋਲ ਜੀ ਤਕਰੀਬਨ 9:30 ਵਜੇ ਇੱਕ ਕੰਪਲੇਂਟ ਆਈ ਹੈ 112 ਤੇ ਕਿ ਜੋ ਵਿਵੇਕ ਕਰਿਆਨਾ ਸਟੋਰ ਹੈ ਆਪਣਾ ਮਲੇਰਕੋਟਲਾ ਰੋਡ ਖੰਨਾ ਤੇ, ਉੱਥੇ ਅਨਨੋਨ ਬੰਦੇ ਆਏ ਸੀਗੇ ਦੋ, ਜਿਨ੍ਹਾਂ ਨੇ ਫਾਇਰ ਕੀਤਾ। ਅਸੀਂ ਜਸਟ ਮੌਕੇ ਤੇ ਪਹੁੰਚੇ ਹਾਂ, ਇਸ ਚੀਜ਼ ਨੂੰ ਵੈਰੀਫਾਈ ਕਰਦੇ ਹਾਂ ਤੇ ਜੋ ਸੀਸੀਟੀਵੀ ਫੁਟੇਜ ਵਗੈਰਾ ਇਹਨਾਂ ਦੀ ਹੈ ਉਸ ਨੂੰ ਚੈੱਕ ਕਰਨ ਲੱਗੇ।
ਕੁਛ ਲੱਗਿਆ ਕੁਛ ਪਤਾ ਸੀਸੀਟੀਵੀ ਤੋਂ?
ਨਹੀਂ, ਜਸਟ ਮੌਕੇ ਤੇ ਪਹੁੰਚੇ ਹਾਂ ਜੀ, ਚੈੱਕ ਕਰਕੇ ਤੁਹਾਨੂੰ ਬਰੀਫ ਕਰਦੇ ਹਾਂ।